ਨਹੀਂ, ਨਹੀਂ।
ਹਾਂਜੀ, ਅੱਜ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਇੱਥੇ ਆਏ ਨੇ, ਕੀ ਏਜੰਡਾ ਸੀ ਤੇ ਕੀ ਕੀਤਾ ਗਿਆ ਜੀ ਅੱਜ?
ਅੱਜ ਜੋ ਅਕਾਲੀ ਦਲ ਵਾਰਿਸ ਪੰਜਾਬ ਦੇ ਇੱਕ ਪਾਰਟੀ, ਰਾਜਨੀਤਿਕ ਪਾਰਟੀ ਬਣਾਈ ਗਈ ਪੰਜਾਬ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਅਗਵਾਈ ਦੇ ਵਿੱਚ, ਉਹਦੀ ਹਲਕਾ ਤਰਨਤਾਰਨ ਦੀ ਅੱਜ ਮੀਟਿੰਗ ਕੀਤੀ ਗਈ, ਜਿਹਦੇ ਵਿੱਚ ਚਾਰ ਵਿਧਾਨ ਸਭਾ ਹਲਕੇ ਪੈਂਦੇ।
ਕਿੰਨੇ ਮੈਂਬਰ ਅੱਜ ਜਿਹੜੇ ਨਾਲ ਤੇ ਲਾਏ ਗਏ ਜੀ?
ਅੱਜ ਪੰਜ ਮੈਂਬਰ ਜਿਹੜੇ ਆ ਤਰਨਤਾਰਨ ਜ਼ਿਲ੍ਹੇ ਦੇ ਲਾਏ ਗਏ ਆ, ਜਿਨ੍ਹਾਂ ਵਿੱਚ ਦਾਸ ਨੂੰ ਹਲਕਾ ਪੱਟੀ ਵੱਲੋਂ ਮੁੱਖ ਸੇਵਾਦਾਰ ਥਾਪਿਆ ਗਿਆ। ਮੈਂ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਦਾ ਕਿ ਉਹਨਾਂ ਨੇ ਸੇਵਾ ਦਾ ਮੌਕਾ, ਇਹ ਪੰਥ ਦੀ, ਕੌਮ ਦੀ, ਪੰਜਾਬ ਬਚਾਉਣ ਲਈ ਇਹ ਸੇਵਾ ਦਾ ਮੌਕਾ ਦਿੱਤਾ। ਉਸ ਤੋਂ ਬਾਅਦ ਮੈਂ ਪਾਰਟੀ ਹਾਈ ਕਮਾਂਡ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕਰਕੇ ਮੈਨੂੰ ਪੱਟੀ ਹਲਕੇ ਦੀ ਜ਼ਿੰਮੇਵਾਰੀ ਦਿੱਤੀ।
ਹੋਰ ਤਿੰਨ ਹਲਕਿਆਂ ਤੇ ਕਿਹੜੇ ਜਿਹੜੇ ਵੀਰ ਆ, ਉਹ ਉਹਨਾਂ ਨੂੰ ਥਾਪਿਆ ਗਿਆ?
ਹਲਕਾ ਖੇਮਕਰਨ ਤੋਂ ਭਾਈ ਰਜਿੰਦਰ ਸਿੰਘ, ਹਲਕਾ ਖਡੂਰ ਸਾਹਿਬ ਤੋਂ ਕੁਲ ਦਮਨਦੀਪ ਸਿੰਘ, ਤਰਨਤਾਰਨ ਤੋਂ ਬੀਬੀ ਮਨਜੀਤ ਕੌਰ ਜੀ, ਸਾਡੀ ਭੈਣ ਜੀ, ਜੋ ਭਾਈ ਗੁਰਪ੍ਰੀਤ ਸਿੰਘ ਜੀ ਦੇ ਘਰ ਵਾਲੀ ਨੇ, ਤੇ ਇੱਕ ਪ੍ਰਿੰਸ ਕੁਮਾਰ ਜੀ ਤਰਨਤਾਰਨ ਤੋਂ, ਉਹਨਾਂ ਨੂੰ ਲਾਇਆ ਗਿਆ ਜੀ।
ਨਗਰ ਕੌਂਸਲ ਦੀਆਂ ਜਿਹੜੀਆਂ ਤਰਨਤਾਰਨ ਦੀਆਂ ਚੋਣਾਂ ਹੋਣ ਜਾ ਰਹੀਆਂ ਨੇ, ਕੀ ਤੁਹਾਡੀ ਪਾਰਟੀ ਵੱਲੋਂ ਉੱਥੇ ਉਮੀਦਵਾਰ ਖੜ੍ਹੇ ਕੀਤੇ ਜਾਣਗੇ?
ਉਹਦੇ ਲਈ ਅਸੀਂ ਆਪਦੇ ਪਾਰਟੀ ਪਲੇਟਫਾਰਮ ਤੇ ਵਿਚਾਰ ਕਰਾਂਗੇ, ਜਿਹਦੇ ਵਿੱਚ ਸਾਰਾ ਢਾਂਚਾ ਜਦੋਂ ਸਾਡਾ ਤਿਆਰ ਹੋ ਜਾਊਗਾ, ਉਹਦੇ ਵਿੱਚ ਵਿਚਾਰ ਕਰਕੇ ਜੇ ਸਾਨੂੰ ਲੱਗਦਾ ਆ ਕਿ ਸਾਨੂੰ ਇਲੈਕਸ਼ਨ ਲੜਨੀ ਚਾਹੀਦੀ ਹੈ ਤੇ ਜ਼ਰੂਰ ਲੜੀ ਜਾਊਗੀ, ਕਿਉਂਕਿ ਇਹ ਸਲਾਹ ਤੋਂ ਬਿਨਾਂ ਕੋਈ ਫੈਸਲਾ ਨਹੀਂ ਹੋ ਸਕਦਾ।
ਅਕਾਲੀ ਦਲ ਵਾਰਿਸ ਪੰਜਾਬ ਦੀ ਪਾਰਟੀ ਦੇ ਵੱਲੋਂ ਗੈਰ ਸਿੱਖਾਂ ਨੂੰ ਵੀ ਮੈਂਬਰਸ਼ਿਪ ਦਿੱਤੀ ਜਾਵੇਗੀ?
ਬਿਲਕੁਲ ਜੀ, ਜਿਹੜੀ ਇਹ ਦੂਜੀਆਂ ਸਰਕਾਰਾਂ, ਜੇ ਦੂਜੀਆਂ ਪਾਰਟੀਆਂ ਅਕਾਲੀ ਦਲ ਵਾਰਿਸ ਪੰਜਾਬ ਤੇ ਦੋਸ਼ ਲਾਉਂਦੀਆਂ ਵੀ ਇਹ ਸਿਰਫ ਸਿੱਖਾਂ ਦੀ ਪਾਰਟੀ ਆ, ਪਰ ਇਦਾਂ ਨਹੀਂ ਹੋਊਗਾ। ਇਹ ਸਮੁੱਚੇ ਪੰਜਾਬ ਨੂੰ ਬਚਾਉਣ ਵਾਸਤੇ ਪਾਰਟੀ ਬਣਾਈ ਗਈ ਆ, ਜਿਹਦੇ ਵਿੱਚ ਸਾਰੀਆਂ ਜਿਹੜੀਆਂ ਧਰਮ ਜਾਤੀਆਂ ਉਹਨਾਂ ਨੂੰ ਇਹਦੇ ਵਿੱਚ ਬਣਦਾ ਮਾਣ ਸਨਮਾਨ ਦਿੱਤਾ ਜਾਊਗਾ ਜੀ।
ਜਿੱਦਾਂ ਦੀ ਗੱਲ ਕਰਦੇ ਪਏ ਵੀ ਇਲੈਕਸ਼ਨ ਦੇ ਲੜੀ ਜਾ ਸਕਦੀ ਹੈ, ਜੇ ਇਲੈਕਸ਼ਨ ਲੜਨੀ ਫਿਰ ਤੁਹਾਡੀ ਪਾਰਟੀ ਦੇ ਏਜੰਡੇ ਕੀ ਹੋਣਗੇ?
ਏਜੰਡੇ ਸਾਡੇ, ਸਾਡੇ ਏਜੰਡੇ, ਮੁੱਖ ਏਜੰਡੇ ਜਿਹੜੇ ਪੰਜਾਬ ਬਚਾਉਣ ਦਾ, ਕਿਉਂਕਿ ਪੰਜਾਬ ਬਚਾਉਣ ਲਈ ਜੇ ਤੁਰਾਂਗੇ, ਉਹਦੇ ਵਿੱਚ ਪਾਣੀਆਂ ਦਾ ਮਸਲਾ ਵੀ ਆ, ਉਹਦੇ ਵਿੱਚ ਚੰਡੀਗੜ੍ਹ ਨੂੰ ਬਚਾਉਣ ਦਾ ਮਸਲਾ ਵੀ ਆ।
ਕਿਹੜੇ ਮੁੱਦਿਆਂ ਤੇ ਲੜੋਗੇ ਇਲੈਕਸ਼ਨ?
ਸਭ ਤੋਂ ਵੱਡਾ ਮਸਲਾ ਜਿਹੜਾ ਇੱਥੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਉਹਦੇ ਵਿੱਚੋਂ ਨੌਜਵਾਨੀ ਨੂੰ ਕੱਢਣ ਲਈ, ਉਹ ਨਸ਼ੇ ਜ਼ਰੂਰ ਬੰਦ ਕਰਨ ਲਈ, ਉਹਦੇ ਲਈ ਅਸੀਂ ਇਹ ਮੁੱਖ ਏਜੰਡੇ ਲੈ ਕੇ ਸੰਗਤ ਦੇ ਵਿੱਚ ਜਾਵਾਂਗੇ।
ਹਰ ਪਾਰਟੀ ਜਦੋਂ ਵੀ ਆਉਂਦੀ ਹੈ, ਉਹ ਇਹੋ ਗੱਲ ਕਰਦੀ ਹੈ। ਕੋਈ ਪਾਰਟੀ ਕਹਿੰਦੀ ਹੈ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਕੋਈ ਪਾਰਟੀ ਕਹਿੰਦੀ ਹੈ ਪੰਜਾਬ ਨੂੰ ਏਦਾਂ ਦਾ ਬਣਾਉਣਾ। ਤੁਸੀਂ ਵੀ ਕਹਿ ਰਹੇ ਹੋ ਪੰਜਾਬ ਨੂੰ ਬਚਾਉਣ ਵਾਸਤੇ ਇਹ ਪਾਰਟੀ ਜਿਹੜੀ ਆ ਹੋਂਦ ਦੇ ਵਿੱਚ ਆਈ ਆ। ਆਖਰ ਪੰਜਾਬ ਨੂੰ ਹੋਇਆ ਕੀ ਹੈ?
ਵੇਖੋ ਜੀ, ਜਿਹੜਾ ਵੀ ਅੱਜ ਤੱਕ ਪਾਰਟੀ ਰਾਜਨੀਤਿਕ ਧੜਾ ਲੈ ਕੇ ਆਇਆ, ਉਹਨਾਂ ਨੇ ਸਿਰਫ ਪੰਜਾਬ ਨੂੰ ਖਾਣ ਤੇ ਲੁੱਟਣ ਦਾ ਹੀ ਕੰਮ ਕੀਤਾ। ਸਾਡੀ ਪਾਰਟੀ ਜਿਹੜੀ ਗੁਰੂ ਮਹਾਰਾਜ ਦੀ ਹਜ਼ੂਰੀ ਜਿਹਦੇ ਵਿੱਚ ਬਹਿ ਕੇ ਅਰਦਾਸ ਬੇਨਤੀ ਕਰਕੇ ਪਾਰਟੀ ਦਾ ਐਲਾਨ ਕੀਤਾ ਗਿਆ ਤੇ ਅਸੀਂ ਗੁਰੂ ਸਾਹਿਬ ਦੇ ਸਿਧਾਂਤਾਂ ਮੁਤਾਬਕ ਜੋ ਪੰਜਾਬ ਨੂੰ ਬਚਾਉਣ ਲਈ ਜਿਹੜੇ ਏਜੰਡੇ ਨੂੰ ਲੈ ਕੇ ਚੱਲੇ ਆ, ਉਹਨੂੰ ਪੂਰਾ ਕਰਾਂਗੇ, ਜ਼ਰੂਰ ਪੂਰਾ ਕਰਾਂਗੇ।
ਜਿਹੜੀ ਮੈਂਬਰਸ਼ਿਪ ਤੁਸੀਂ ਹੁਣ ਨਵੀਂ ਲੈ ਰਹੇ ਹੋ, ਫੀਸ ਵੀ ਰੱਖੀ ਗਈ ਹੈ, ਕੋਈ ਪੈਸੇ ਵੀ ਰੱਖਿਆ ਗਿਆ ਵੀ ਜਿਹੜਾ ਮੈਂਬਰ ਜਿਹਨੇ ਆਉਣਾ ਵਿੱਚ ਉਹਦੇ?
ਪਾਰਟੀ ਫੰਡ ਵੀ ਕੋਈ ਰੱਖਿਆ ਗਿਆ?
ਨਹੀਂ, ਪਾਰਟੀ ਫੰਡ ਤੇ ਵੇਖੋ ਜਿੱਦਾਂ ਦੂਜੀਆਂ ਪਾਰਟੀਆਂ ਦਾ 2-4 ਰੁਪਏ ਪਰਚੀ ਦੇ ਹੁੰਦੇ ਆ, ਉਹਦੇ ਮੁਤਾਬਕ ਅਸੀਂ ਜਿਹੜਾ ਉਹ ਜ਼ਰੂਰ ਰੱਖਿਆ। ਤੇ ਜਿਹੜੀ ਭਰਤੀ ਆ ਵੱਧ ਤੋਂ ਵੱਧ ਜਿਹੜੀ ਅਸੀਂ ਲੋਕਾਂ ਨੂੰ ਅਪੀਲ ਵੀ ਕਰਦੇ ਆ, ਹਰ ਤਬਕੇ ਨੂੰ ਅਪੀਲ ਕਰਦੇ ਆ, ਭਾਵੇਂ ਸਿੱਖ, ਹਿੰਦੂ, ਮੁਸਲਮਾਨ ਕੋਈ ਵੀ ਆ, ਕਿਉਂਕਿ ਜਿਹੜਾ ਵੀ ਵੱਧ ਕੰਮ ਕਰੂਗਾ ਉਹਨੂੰ ਉਹਦੇ ਵਿੱਚ ਜ਼ਰੂਰ ਮਾਣ ਸਨਮਾਨ ਦਿੱਤਾ ਜਾਊਗਾ।
ਤਰਨਤਾਰਨ ਤੋਂ ਇਲਾਵਾ ਹੋਰ ਕਿਹੜੇ ਡਿਸਟ੍ਰਿਕਟਾਂ ਦੇ ਵਿੱਚ ਜਿਹੜੇ ਮੈਂਬਰਸ਼ਿਪ ਦਿੱਤੀ ਗਈ ਹੈ?
ਅੱਜ ਅੰਮ੍ਰਿਤਸਰ ਜ਼ਿਲ੍ਹਾ ਜਿਹੜਾ ਉਹ ਕਲੀਅਰ ਕੀਤਾ ਗਿਆ। ਅੰਮ੍ਰਿਤਸਰ ਤੇ ਦੂਜੇ ਨੰਬਰ ਤੇ ਤਰਨਤਾਰਨ ਸਾਹਿਬ ਗੁਰੂ ਅਰਜਨ ਦੇਵ ਪਾਤਸ਼ਾਹ ਧਰਤੀ, ਇੱਥੇ ਰੱਖੀ ਗਈ ਮੀਟਿੰਗ। ਇਸ ਤੋਂ ਬਾਅਦ ਪੜਾਅ ਪਰ ਪੜਾਅ ਸਾਰੇ ਪੰਜਾਬ ਦੇ ਵਿੱਚ ਕੀਤਾ ਜਾਊਗਾ ਜੀ।
ਓਕੇ, ਧੰਨਵਾਦ।